ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਨਾਲ ਮੀਟਿੰਗ ਰੱਦ ਹੋਣ ਤੋਂ ਬਾਅਦ ਗੁੱਸੇ ਵਿੱਚ ਆਏ ਕਿਸਾਨਾਂ ਨੇ ਭਾਜਪਾ ਦੇ ਕਿਸੇ ਵੀ ਕੇਂਦਰੀ ਮੰਤਰੀ ਨੂੰ ਪੰਜਾਬ ਵਿੱਚ ਨਾ ਵੜਨ ਦੀ ਸਿੱਧੀ ਧਮਕੀ ਦਿੱਤੀ ਹੈ ਤੇ ਕਿਹਾ ਹੈ ਕਿ ਜੇਕਰ ਹੁਣ ਭਾਜਪਾ ਦਾ ਕੋਈ ਵੀ ਲੀਡਰ ਪੰਜਾਬ ਵੜਿਆ ਤਾਂ ਸੋਚ ਸਮਝ ਕੇ ਆਵੇ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਉਹ ਹੁਣ ਭਾਜਪਾ ਲੀਡਰਾਂ ਦੇ ਘਰਾਂ ਨੂੰ ਘੇਰਨਗੇ ਤੇ ਉਹਨਾਂ ਦਾ ਘਰੋਂ ਨਿਕਲਣਾ ਮੁਹਾਲ ਤੱਕ ਕਰ ਦੇਣਗੇ, ਤਾਂ ਕਿ ਉਹ ਆਪਣੇ ਬਿੱਲ ਵਾਪਸ ਕਰਵਾ ਸਕਣ। ਸੰਗਰੂਰ ਵਿੱਚ ਗੁੱਸੇ ਵਿੱਚ ਆਏ ਕਿਸਾਨਾਂ ਨੇ ਪੁਲਿਸ ਦੇ ਬੈਰੀਕੇਡ ਤੋੜ ਦਿੱਤੇ ਤੇ ਪੁਲਿਸ ਅਤੇ ਕਿਸਾਨਾਂ ਵਿੱਚ ਜੰਮ ਕੇ ਧੱਕਾ ਮੁੱਕੀ ਵੀ ਹੋਈ। ਦਰਅਸਲ ਕੇਂਦਰੀ ਮੰਤਰੀ ਕੈਲਾਸ਼ ਚੌਧਰੀ ਇੱਕ ਪ੍ਰੈਸ ਵਾਰਤਾ ਕਰ ਰਹੇ ਸਨ, ਜਿਸ ਨੂੰ ਬੰਦ ਕਰਾਉਣ ਲਈ ਕਿਸਾਨ ਉੱਥੇ ਪਹੁੰਚ ਗਏ ਤੇ ਜਦ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਕਿਸਾਨਾਂ ਨੇ ਬੈਰੀਕੇਡ ਤੱਕ ਤੋੜ ਦਿੱਤੇ। ਉਧਰ ਬਰਨਾਲਾ ਵਿਖੇ ਵੀ ਕਿਸਾਨ ਗੁੱਸੇ ਵਿੱਚ ਸਨ, ਭਾਜਪਾ ਲੀਡਰਾਂ ਦੇ ਘਰਾਂ ਦੇ ਬਾਹਰ ਡੇਰੇ ਲਾ ਲਏ, ਪਰ ਪੁਲਿਸ ਨੇ ਕਿਸਾਨਾਂ ਨੂੰ ਰੋਕਣ ਲਈ ਭਾਜਪਾ ਲੀਡਰਾਂ ਦੇ ਘਰ ਦੇ ਬਾਹਰ ਕੜੀ ਸੁਰੱਖਿਆ ਲਗਾ ਦਿੱਤੀ ਤੇ ਰਸਤੇ ਵਿੱਚ ਥਾਂ-ਥਾਂ ਬੈਰੀਕੇਡ ਕਰ ਦਿੱਤੇ ਗਏ, ਤਾਂ ਕਿ ਕਿਸਾਨ ਭਾਜਪਾ ਨੇਤਾਵਾਂ ਦੇ ਘਰਾਂ ਤੱਕ ਨਾ ਪਹੁੰਚ ਸਕਣ। ਪਰ ਹੁਣ ਗੁੱਸੇ ਵਿੱਚ ਆਏ ਕਿਸਾਨ ਭਾਜਪਾ ਲੀਡਰਾਂ ਦੇ ਦੁਆਲੇ ਹੋ ਗਏ ਨੇ ਤੇ ਆਉਣ ਵਾਲੇ ਸਮੇਂ ਵਿੱਚ ਭਾਜਪਾ ਲੀਡਰਾਂ ਦਾ ਵੀ ਘਰੋਂ ਨਿਕਲਣਾ ਮੁਹਾਲ ਤੱਕ ਕਰ ਦੇਣਗੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਉਹ ਪੰਜਾਬ ਦਾ ਮਾਹੌਲ ਕਿਸੇ ਵੀ ਕੀਮਤ ਤੇ ਵਿਗੜਨ ਨਹੀਂ ਦੇਣਗੇ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਬੰਧ ਆਰਡੀਨੈਂਸ ਰੱਦ ਕਰਾ ਕੇ ਰਹਾਂਗੇ। ਘਾਲ ਕਰਨ ਵਾਲੇ ਆਰਡੀਨੈਂਸ ਰੱਦ ਕਰਾ ਕੇ ਹਟਾਂਗੇ।
ਅਸੀਂ ਤਾਂ ਮਰੇ ਪਏ ਆਈ ਆ, ਪਰ ਉਹ ਕੁੱਟਾਂਗੇ ਵੀ ਅਸੀਂ, ਕੁੱਟ ਖਾਵਾਂਗੇ ਵੀ। ਪਰ ਮੋਦੀ ਨੇ ਸਾਡੇ ਨਾਲ ਟੱਕਰ ਲੈਣੀ ਜ਼ਿਮੀਂਦਾਰਾਂ ਨਾਲ, ਇਹਨੂੰ ਛੱਡਦੇ ਨਹੀਂ, ਕੱਚਾ ਨਹੀਂ ਛੱਡਦੇ, ਸਾਨੂੰ ਮਾਰਦੇ ਚਾਹੇ।
ਉਹਦਾ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਮੋਦੀ ਨੇ ਸਾਡੇ ਪੱਲੇ ਕੱਖ ਨਹੀਂ ਪਾਉਣਾ, ਸਾਡੇ ਆਗੂਆਂ ਦੇ ਗੇੜੇ ਲਵਾਉਣੇ ਨੇ, ਵਕਤ ਖਰਾਬ ਕਰਨਾ ਹੈ, ਕਿਉਂਕਿ 70 ਸਾਲ ਤੋਂ ਜਿਹੜੀਆਂ ਸਰਕਾਰਾਂ ਲੁੱਟਦੀਆਂ ਆ ਰਹੀਆਂ ਨੇ ਸਾਨੂੰ, ਉਹਨਾਂ ਨੇ ਸਾਡੇ ਪੱਲੇ ਕੱਖ ਨਹੀਂ ਪਾਇਆ। ਜਿਹੜੇ ਆਰਡੀਨੈਂਸ ਨੇ, ਸਾਨੂੰ ਪਤਾ ਹੈ ਮੋਦੀ ਝੂਠੇ ਲਾਰੇ ਲਾ ਰਿਹਾ ਹੈ। ਇਸ ਕਰਕੇ ਜਿਹੜੀ ਅੱਜ ਮੀਟਿੰਗ ਹੋਈ ਹੈ, ਉਹਦੇ 'ਚ ਸਾਡੇ ਆਗੂ ਜਿਹੜੇ ਬਾਈਕਾਟ ਕਰਕੇ ਬਾਹਰ ਆ ਗਏ ਨੇ। ਇਹ ਰੋਸ ਹੋਰ ਵੀ ਪੰਜਾਬ ਤੇ ਹਿੰਦੁਸਤਾਨ 'ਚ ਮੋਦੀ ਦੀ ਸਰਕਾਰ ਦੇ ਖਿਲਾਫ ਜਾਗੂਗਾ। ਅੱਜ ਅਸੀਂ ਪੰਜਾਬ ਦੇ ਵਿੱਚ ਪਹਿਲਾਂ ਅਸੀਂ 50 ਥਾਵਾਂ ਤੇ ਬੈਠੇ ਸੀ, ਹੁਣ ਅਸੀਂ ਕੱਲ੍ਹ ਤੋਂ ਨਵੇਂ 15 ਮੋਰਚੇ ਸ਼ੁਰੂ ਹੋ ਜਾਣੇ। ਅੱਜ ਸਾਡੇ 7 ਥਾਵਾਂ ਤੇ ਨਵੇਂ ਮੋਰਚੇ ਸ਼ੁਰੂ ਹੋ ਗਏ। ਭਾਜਪਾ ਵਾਲਿਆਂ ਦੇ ਲੀਡਰਾਂ ਦੇ ਘਿਰਾਓ ਸਾਡੇ ਸ਼ੁਰੂ ਹੋ ਚੁੱਕੇ ਆ ਪੰਜਾਬ 'ਚ। ਇਹ ਸੰਘਰਸ਼ ਨੂੰ ਤੇਜ਼ ਕਰਾਂਗੇ। ਅਗਲਾ ਦੁਸਹਿਰਾ ਜਿਹੜਾ ਦੁਸਹਿਰਾ ਆ ਰਿਹਾ ਮੂਹਰੇ 25 ਤਰੀਕ ਨੂੰ, ਅਸੀਂ ਮੋਦੀ ਦੇ ਪੰਜਾਬ ਦੇ ਵਿੱਚ ਸ਼ਹਿਰਾਂ ਦੇ ਵਿੱਚ ਉਹਦੇ ਬੁੱਤ ਸਾੜਾਂਗੇ।
ਇਹ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਸਰਕਾਰ ਦੀ ਗੱਲਬਾਤ ਚੋਂ ਅੱਜ ਵਾਲੀ ਚੋਂ ਕੁਛ ਨਹੀਂ ਨਿਕਲਣਾ, ਕਿਉਂਕਿ ਉਹ ਕਿਸਾਨਾਂ ਨੂੰ ਬੁੱਧੂ ਬਣਾਉ ਰਹੇ ਆ। ਜਿਹੜੇ IAS ਅਫਸਰ ਹੈ, ਉਹਨਾਂ ਨੂੰ ਲੱਗਦਾ ਵੀ ਅਸੀਂ ਪੜ੍ਹ ਕੇ ਹੀ ਡਿਗਰੀਆਂ ਕਰੀਆਂ, ਜਿਹੜੇ ਕਿਸਾਨ ਗੱਲਬਾਤ ਚ ਆਏ ਆ ਮੂਰਖ ਸਮਝ ਰਹੀ ਹੈ। ਪਰ ਇਹ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਪੜ੍ਹ ਕੇ ਕੜੀਆਂ ਹੋਈਆਂ, ਸਾਰਾ ਕੁਝ ਕਾਨੂੰਨਾਂ ਬਾਰੇ ਜਾਣ ਰਹੇ ਹੈ। ਹਿੰਦੁਸਤਾਨ ਦੇ ਬੁੱਧੀਜੀਵੀ ਬੋਲ ਰਹੇ ਆ, ਪੱਤਰਕਾਰ ਬੋਲ ਰਿਹਾ ਹੈ, ਕੱਲਾ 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 ਬੰਦਾ ਬੋਲ ਰਿਹਾ ਹੈ ਵੀ ਜਿਹੜੇ ਖੇਤੀ ਕਾਨੂੰਨ ਹੈ ਇਹ ਹਿੰਦੁਸਤਾਨ ਦੇ 80% ਲੋਕਾਂ ਤੇ ਮਾਰ ਪੈਣੀ ਹੈ। ਪਰ ਕੇਂਦਰ ਦੀ ਸਰਕਾਰ ਨੂੰ ਐ ਲੱਗ ਰਿਹਾ ਹੈ ਵੀ ਕਿਸਾਨ ਕੁਝ ਜਾਣਦੇ ਨਹੀਂ। ਜੋ ਬੁਲਾਇਆ ਗਿਆ ਹੈ, ਜੋ ਅੱਜ ਹੋਈ ਆ ਗੱਲਬਾਤ ਲਈ, ਪਰ ਉੱਥੇ ਗੱਲਬਾਤ ਕੋਈ ਨਹੀਂ ਕਰਨ ਆਇਆ। ਇਸੇ ਕਰਕੇ ਹੀ ਅਸੀਂ ਪਹਿਲਾਂ ਹੀ ਤੈਅ ਸੀ ਵੀ 2 ਘੰਟੇ ਘਿਰਾਓ ਕਰਾਂਗੇ। ਉਹ ਕਾਪੀਆਂ ਪਾੜ ਕੇ ਬਾਹਰ ਆਏ ਐ। ਉੱਥੇ ਵੀ ਜਿੰਨੇ ਕੁ ਬੰਦੇ ਗਏ ਐ, ਉਹ ਵਿਰੋਧ ਚ ਪ੍ਰਦਰਸ਼ਨ ਕਰ ਰਹੇ ਐ ਤੇ ਉਹ ਘੋਲ ਨੂੰ ਆਉਣ ਵਾਲੇ ਦਿਨਾਂ 'ਚ ਕਰੋ ਮਰੋ ਵਾਲੇ ਰਾਹ ਤੇ ਲੈ ਕੇ ਜਾਣਾ ਪਊ ਤੇ ਉੱਥੋਂ ਤੱਕ ਜਾਵਾਂਗੇ ਅਸੀਂ।
ਅਸੀਂ ਕਹਿੰਦੇ ਆ ਵੀ ਜਿੰਨਾ ਚਿਰ ਸਾਡੇ ਤਿੰਨੇ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਅਸੀਂ ਲੜਾਈ ਲੜੀ ਚੱਲਾਂਗੇ। ਅਸੀਂ ਤਾਂ ਮਰੇ ਪਏ ਆਈ ਆ, ਪਰ ਕੁੱਟਾਂਗੇ ਵੀ ਅਸੀਂ, ਕੁੱਟ ਖਾਵਾਂਗੇ ਵੀ, ਠੀਕ ਹੈ। ਅਸੀਂ ਆਏ ਨਹੀਂ ਉੱਠਦੇ ਤੇ ਉਸ ਤੋਂ ਬਾਅਦ ਜਿੰਨਾ ਚਿਰ ਸਾਡਾ ਸੰਘਰਸ਼ ਚੱਲੂਗਾ ਅਸੀਂ ਚਲਾਵਾਂਗੇ। ਪਹਿਲਾਂ ਸਾਡੇ ਭਾਅ ਵੀ ਉੱਥੇ ਦੇਖ ਲਓ, ਬਠਿੰਡੇ ਦੇ ਵਿੱਚ, ਫਾਜ਼ਿਲਕਾ ਵਿੱਚ ਦੇਖ ਲਓ, ਮਲੋਟ ਵਿੱਚ 5600 ਰੁਪਈਆ ਨਰਮੇ ਦਾ ਭਾਅ ਚੱਲਦਾ, ਇਹ 4800 ਰੁਪਈਏ ਨੂੰ ਖਰੀਦ ਰਹੀ ਹੈ ਗੌਰਮੈਂਟ। ਸਾਡਾ ਐਡਾ ਗਲ ਵੱਢੀ ਦਾ, ਅਸੀਂ ਕੀ ਕਰਾਂਗੇ? ਅਸੀਂ ਤਾਂ ਮਰਾਂਗੇ। ਫੇਰ ਬੁਲਾਇਆ ਗਿਆ ਤੇ ਕਿਸਾਨਾਂ ਦੀ ਕਿਸੇ ਨੇ ਨਹੀਂ ਸੁਣੀ, ਗੌਰਮੈਂਟ ਸੁਣਦੀ ਨਹੀਂ। ਪਰ ਮੋਦੀ ਨੇ ਸਾਡੇ ਨਾਲ ਟੱਕਰ ਲੈ ਲਈ ਜ਼ਿਮੀਂਦਾਰਾਂ ਨਾਲ, ਇਹਨੂੰ ਛੱਡਦੇ ਨਹੀਂ, ਕੱਚਾ ਨਹੀਂ ਛੱਡਦੇ, ਸਾਨੂੰ ਮਾਰਦੇ ਚਾਹੇ, ਠੀਕ ਹੈ। ਪਹਿਲਾਂ ਇਹਨੇ ਕਸ਼ਮੀਰ ਦੇ ਵਿੱਚ ਦੰਗੇ ਕਰਾਏ ਨੇ, 370 ਧਾਰਾ ਇਹਨੇ ਖਤਮ ਕਰਾਈ ਹੈ, ਉਸ ਤੋਂ ਬਾਅਦ GST ਲਾਈ ਹੈ, ਉਸ ਤੋਂ ਬਾਅਦ ਨੋਟਬੰਦੀ ਲਾਈ ਹੈ, ਹੁਣ ਆ ਗਿਆ ਸਾਡੇ ਨਾਲ ਜ਼ਿਮੀਂਦਾਰਾਂ ਵਾਲਾ ਪੰਗਾ ਪੈ ਗਿਆ, ਸਾਡੀਆਂ ਮੰਡੀਆਂ ਖਤਮ ਕਰਦਾ ਹੈ, ਉਸ ਤੋਂ ਬਾਅਦ ਜ਼ਿਮੀਂਦਾਰ ਨੂੰ ਵੀ ਖਤਮ ਕਰਨਾ ਚਾਹੁੰਦਾ ਹੈ, ਪਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਕੇਂਦਰ ਸਰਕਾਰ ਨਾਲ ਮੀਟਿੰਗ ਰੱਦ ਹੋਣ ਤੋਂ ਬਾਅਦ ਗੁੱਸੇ ਵਿੱਚ ਆਏ ਕਿਸਾਨਾਂ ਨੇ ਭਾਜਪਾ ਦੇ ਕਿਸੇ ਵੀ ਕੇਂਦਰੀ ਮੰਤਰੀ ਨੂੰ ਪੰਜਾਬ ਵਿੱਚ ਨਾ ਵੜਨ ਦੀ ਸਿੱਧੀ ਧਮਕੀ ਦਿੱਤੀ ਹੈ ਤੇ ਕਿਹਾ ਹੈ ਕਿ ਜੇਕਰ ਹੁਣ ਭਾਜਪਾ ਦਾ ਕੋਈ ਵੀ ਲੀਡਰ ਪੰਜਾਬ ਵੜਿਆ ਤਾਂ ਸੋਚ ਸਮਝ ਕੇ ਆਵੇ।
ਇਹ ਸਾਨੂੰ ਪਹਿਲਾਂ ਪਤਾ ਸੀ ਵੀ ਜੁਗਲੇਬਾਜ਼ ਹੈ, ਇਹ ਜੁਗਲੇਬਾਜ਼ ਨੇ ਸਾਡੇ ਪੱਲੇ ਕੱਖ ਨਹੀਂ ਪਾਉਣਾ, ਪਰ ਲੋਕਾਂ ਦਾ ਭੁਲੇਖਾ ਕੱਢਣ ਦੀ ਖਾਤਰ ਲੋਕ ਸਾਨੂੰ ਇਹ ਕਹਿੰਦੇ ਵੀ ਮੋਰਚਾ 'ਚ ਬੈਠੇ ਹੋ, ਸਰਕਾਰ ਗੱਲਬਾਤ ਨੂੰ ਸੱਦਦੀ ਹੈ, ਸਰਕਾਰ ਨਾਲ ਗੱਲਬਾਤ ਕਰਨ ਨੂੰ ਤਿਆਰ ਨਹੀਂ। ਉਹ ਲੋਕਾਂ ਦੇ ਜਿਹੜੀਆਂ ਵਿਰੋਧੀ ਪਾਰਟੀਆਂ ਦੇ ਉਹਨਾਂ ਦੇ ਮੂੰਹ ਬੰਦ ਕਰਨ ਵਾਸਤੇ ਸਾਡੀ ਆਗੂ ਟੀਮ ਗਈ ਸੀ। ਸਾਨੂੰ ਪਹਿਲਾਂ ਭਰੋਸਾ ਸੀ ਵੀ ਜਿਹੜਾ ਜੁਗਲੇਬਾਜ਼ ਹੈ, ਜੁਗਲੇਬਾਜ਼ ਗੱਲ ਸਾਡੇ ਨਾਲ ਨਹੀਂ ਕਰੂਗਾ, ਪਰ ਅਸੀਂ ਰੇਸ ਤੇ ਪੈਰ ਧਰਤਾ ਸੀ। ਤੇ ਅੱਜ ਜਿਹੜੇ ਇਹਨਾਂ ਦੇ ਪੰਜਾਬ ਦੇ ਵਿੱਚ 11 ਥਾਵੇਂ ਅੱਜ ਅਸੀਂ ਇਹਨਾਂ ਦੇ ਦਰਾਂ ਮੂਹਰੇ ਗਏ ਆ। ਜਿਹੜਾ ਜਾਗਵਿੰਦਰ ਸੈਂਟੀ ਇਹਨਾਂ ਦੇ ਜ਼ਿਲ੍ਹੇ ਦਾ ਪ੍ਰਧਾਨ ਹੈ ਬਰਨਾਲੇ ਦਾ, ਉਹਦੇ ਅਸੀਂ ਬਾਰ ਮੂਹਰੇ ਬੈਠੇ ਆ। ਅੱਜ 2 ਘੰਟੇ ਵਾਸਤੇ ਬੈਠੇ ਆ, ਕੱਲ ਨੂੰ ਅਸੀਂ ਲਗਾਤਾਰ ਵੀ ਬੈਠਾਂਗੇ।
ਅਸੀਂ ਸ਼ਹਿਰ ਦੇ ਵਿੱਚ ਮੁਜ਼ਾਹਰਾ ਕੱਢਾਂਗੇ, ਸ਼ਹਿਰ ਦੇ ਵਿੱਚ ਲੋਕਾਂ ਨੂੰ ਦੱਸਾਂਗੇ, ਵਪਾਰ ਮੰਡਲ ਨੂੰ ਨਾਲ ਲਵਾਂਗੇ, ਅਸੀਂ ਛੋਟੇ ਦੁਕਾਨਦਾਰਾਂ ਨੂੰ ਨਾਲ ਲਵਾਂਗੇ, ਆੜ੍ਹਤੀਏ ਵਰਗ ਨੂੰ ਨਾਲ ਲਵਾਂਗੇ ਵੀ ਸਮੁੱਚੇ ਲੋਕਾਂ ਤੇ ਹਮਲਾ ਹੈ। ਅਸੀਂ ਭਾਜਪਾ ਦੀਆਂ ਜੜ੍ਹਾਂ ਪੱਟ ਦਿਆਂਗੇ ਪੰਜਾਬ ਦੇ ਵਿੱਚ। ਸਾਨੂੰ ਪਹਿਲਾਂ ਪਤਾ ਸੀ ਇਹ ਗੱਲ ਦਾ, ਅੱਜ ਨਕਾਰਿਆ ਜਿਹੜਾ ਉਹਦੇ ਨਤੀਜੇ ਮੋਦੀ ਭੁਗਤਣ ਲਈ ਤਿਆਰ ਹੋ ਜਾਏ। ਜਿਹੜਾ ਪੰਜਾਬ 'ਚ ਕਹਿੰਦਾ ਹੈ 117 ਸੀਟਾਂ ਤੇ ਮੈਂ ਚੋਣ ਲੜੂੰਗਾ, ਇਹਨਾਂ ਦੇ ਪੰਜਾਬ ਦੇ ਆਗੂ ਕਹਿੰਦੇ ਨੇ ਜਿਹੜੇ ਸਾਡੇ ਵਿੱਚੋਂ ਨੇ, ਅਸੀਂ ਉਹਨਾਂ ਨੂੰ ਭਰਾ ਮੰਨਦੇ ਆਪਦੇ, ਉਹ ਕਹਿੰਦੇ ਜੇ ਕਿਸਾਨ ਸਾਡੇ ਬਾਰ ਮੂਹਰੇ ਆਉਣਗੇ ਉਹ ਰੇਹੜੀਆਂ ਤੇ ਵਾਪਸ ਜਾਣਗੇ। ਅਸੀਂ ਮਾਨਸਿਕ ਤੌਰ ਤੇ ਤਿਆਰ ਹੋ ਕੇ ਆਏ ਹਾਂ, ਜਿਹੜਾ ਸਾਨੂੰ ਰੇਹੜੀਆਂ ਤੇ ਭੇਜਣ ਵਾਲਾ ਰੇਹੜੀਆਂ ਤੇ ਭੇਜ ਦੇ, ਅਸੀਂ ਲਗਾਤਾਰ ਇਹਨਾਂ ਦਾ ਘਿਰਾਓ ਜਾਰੀ ਰੱਖਾਂਗੇ।
ਅੱਜ ਜੀ ਦੇਖੋ, ਇੱਥੇ ਸਾਡੇ ਸੰਗਰੂਰ ਦੇ ਵਿੱਚ ਬੀਜੇਪੀ ਆਗੂ ਪ੍ਰੈਸ ਕਾਨਫਰੰਸ ਕਰ ਰਹੇ ਸੀ। ਅਸੀਂ ਪਹਿਲਾਂ ਸ਼ਾਂਤਮਈ ਢੰਗ ਨਾਲ ਜਿਹੜਾ ਸਾਡਾ ਬੜੇ ਦਿਨਾਂ ਤੋਂ 12-13 ਦਿਨਾਂ ਤੋਂ ਪਿੱਛੇ ਜਿਹੜਾ ਰੇਲਵੇ ਲਾਈਨ ਦੇ ਉੱਤੇ ਧਰਨਾ ਸੀ, ਸਾਨੂੰ ਉੱਥੋਂ ਕਿਹਾ ਗਿਆ ਵੀ ਆਪਾਂ ਜਿਹੜੀ ਉਹ ਮੀਟਿੰਗ ਹੋ ਰਹੀ ਹੈ ਆਪਾਂ ਉਹਨੂੰ ਹੋਣ ਨਹੀਂ ਦੇਣੀ, ਉਹਨਾਂ ਨੂੰ ਆਪਾਂ ਰੋਕਣਾ। ਉਸ ਸੰਬੰਧ ਵਿੱਚ ਸਾਡੇ ਅਸੀਂ ਸਾਰੇ ਇਕੱਠੇ ਕਿਸਾਨ ਹੋ ਕੇ ਜਾਬਤੇ ਦੇ ਵਿੱਚ ਆਏ ਹਾਂ। ਇੱਥੇ ਤਿੰਨ ਜਗ੍ਹਾ ਤੇ ਬੈਰੀਕੇਡਿੰਗ ਸੀ। ਪਹਿਲੀ ਬੈਰੀਕੇਡਿੰਗ ਦੇ ਉੱਤੇ ਪੁਲਿਸ ਮੁਲਾਜ਼ਮ ਸੀ, ਪ੍ਰਸ਼ਾਸਨ ਖੜਾ ਸੀ। ਉੱਥੇ ਅਸੀਂ ਬੇਨਤੀਆਂ ਕੀਤੀਆਂ ਵੀ ਪਹਿਲਾਂ ਵੀ ਅਸੀਂ ਤੁਹਾਨੂੰ 10 ਮਿੰਟ ਦਿੰਦੇ ਹਾਂ, 15 ਮਿੰਟ ਦਿੰਦੇ ਹਾਂ ਵੀ ਉਹ ਮੀਟਿੰਗ ਰੱਦ ਕਰਵਾਓ, ਬੰਦ ਕਰਵਾਓ, ਵੀ ਸਾਡਾ ਇੱਥੇ ਇਕੱਠੇ ਹੋਣ ਦਾ ਮਕਸਦ ਕਿਤੇ ਉਹ ਨਾ ਹੋ ਜਾਵੇ ਵੀ ਜੇ ਉਹ ਮੀਟਿੰਗ ਪਹਿਲਾਂ ਹੀ ਕਰਕੇ ਕਹਿ ਗਏ। ਪਰ ਉੱਥੇ ਉਹਨਾਂ ਨੇ ਪ੍ਰਸ਼ਾਸਨ ਟਾਈਮ ਲਾ ਰਿਹਾ ਸੀ। ਅਸੀਂ ਉੱਥੇ ਉਹ ਬੈਰੀਕੇਡਿੰਗ, ਦੋ ਬੈਰੀਕੇਡਿੰਗ ਤੋੜ ਕੇ ਉਹਦੇ ਤੋਂ ਬਾਅਦ ਅੱਗੇ ਵਧੇ, ਇੱਥੇ ਆਏ ਆ। ਇੱਥੇ ਸਾਨੂੰ ਐਸਐਸਪੀ ਸਾਹਿਬ ਨੇ ਬੜੀ ਵਧੀਆ ਤਰੀਕੇ ਨਾਲ ਆਸ਼ਵਾਸਨ ਦਿੱਤਾ। ਉਸ ਤੋਂ ਬਾਅਦ 'ਚ ਸਾਡੇ ਕੁਝ ਆਗੂਆਂ ਨੂੰ ਅੰਦਰ ਲਿਜਾਇਆ ਗਿਆ, ਕਿਹਾ ਗਿਆ ਕਿ ਹਾਂ ਮੀਟਿੰਗ ਰੱਦ ਹੋ ਚੁੱਕੀ ਹੈ, ਸਾਨੂੰ ਭਰੋਸਾ ਵੀ ਪ੍ਰਸ਼ਾਸਨ ਸਾਨੂੰ ਗੁੰਮਰਾਹ ਨਹੀਂ ਕਰੂਗਾ, ਉਹ ਮੀਟਿੰਗ ਰੱਦ ਹੋ ਚੁੱਕੀ ਹੋਊਗੀ। ਬਾਕੀ ਇੱਕ ਵਾਰੀ ਸਾਡੇ ਆਗੂ ਹੈ, ਜਥੇਬੰਦੀਆਂ ਦੇ ਆਗੂ ਅੰਦਰ ਚਲੇ ਗਏ ਸੀ। ਪਰ ਮੈਂ ਤੁਹਾਡੇ ਮਾਧਿਅਮ ਦੇ ਥਰੂ ਇੱਕ ਦੋ ਬੇਨਤੀਆਂ ਕਰਨਾ ਚਾਹੁੰਦਾ ਪ੍ਰਸ਼ਾਸਨ ਅੱਗੇ, ਲੋਕਾਂ ਅੱਗੇ, ਬਈ ਦੇਖੋ ਅੱਜ ਇੱਕ ਮਾਹੌਲ ਇੰਨਾ ਜ਼ਿਆਦਾ ਤਣਾਅਪੂਰਨ ਹੁੰਦਾ ਹੁੰਦਾ ਰਹਿ ਗਿਆ। ਉਹ ਬੀਜੇਪੀ ਸਰਕਾਰ ਜਾਂ ਸੈਂਟਰ ਸਰਕਾਰ ਜਿਹੜੀਆਂ ਇਹ ਕੋਝੀਆਂ ਤੇ ਗਲਤ ਹਰਕਤਾਂ ਕਰਦੀ ਹੈ, ਉਹਦੇ ਤੋਂ ਇਹ ਬਾਜ਼ ਆ ਜਾਣ। ਜਿਹੜੇ ਇਹ ਕਹਿੰਦੇ ਨੇ ਵੀ ਅਸੀਂ, ਮੈਂ ਇੱਕ ਹੋਰ ਗੱਲ ਸੁਣੀ ਹੈ ਜੀ, 8 ਅੰਦਰ ਜਿਹੜੇ ਜਿਹੜੀ ਪ੍ਰੈਸ ਕਾਨਫਰੰਸ ਹੈ, ਸੌਰੀ ਜਿਹੜੀ ਅੰਦਰ ਕਾਨਫਰੰਸ ਹੈ, ਉਹਦੇ ਵਿੱਚ ਕਹਿੰਦੇ 8 ਕਿਸਾਨ ਬੈਠੇ ਨੇ। ਅੱਛਾ, ਜੇ ਉਹ 8 ਕਿਸਾਨ ਨੇ ਤੇ ਜਿਹੜੇ ਇੱਥੇ 8000 ਸਾਡੇ ਉਹ ਬਜ਼ੁਰਗ ਨੇ ਜਾਂ ਸਾਰੇ ਆਏ ਆ, ਅਸੀਂ ਕਿਸਾਨ ਹੀ ਨਹੀਂ ਹੈਗੇ? ਉਹ 8 ਕਿਸਾਨ ਹੋ ਗਏ, ਕਹਿੰਦੇ ਵੀ ਉਹ ਸਮਰਥਨ ਕਰ ਰਹੇ ਨੇ। ਕੋਈ ਸਮਰਥਨ ਨਹੀਂ ਹੈਗਾ। ਹਾਂ, ਜੇ ਇਹ ਕਹਿੰਦੇ ਆ ਵੀ ਹਾਂ ਅਸੀਂ ਤੁਹਾਡੇ ਫਾਇਦੇ ਲਈ ਕੋਈ ਬਿੱਲ ਕਰਨਾ, ਸਵਾਮੀਨਾਥਨ ਦੀ ਰਿਪੋਰਟ ਜਿਹੜੀ ਉਹ ਲਾਗੂ ਕਰੋ ਪੰਜਾਬ ਦੇ ਵਿੱਚ, ਹਾਂ ਜਿਹੜੀ ਵਾਕਈ ਸਾਡੇ ਹੱਕ ਦੀ ਹੈ, ਉਹੋ ਜਿਹੀਆਂ ਚੀਜ਼ਾਂ। ਇਹ ਬਿੱਲ ਨੇ ਸਾਡੇ ਕੋਈ ਹੱਕ ਦੇ ਨਹੀਂ, ਕੋਈ ਸਾਨੂੰ ਇਹਦੇ ਵਿੱਚ ਕਨਵਿੰਸ ਨਹੀਂ ਕਰ ਸਕਦਾ ਹੈਗਾ। ਤੇ ਅੱਗੇ ਵੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਤੁਸੀਂ ਐਵੇਂ ਦੀ ਜੋ ਕੋਈ ਬੀਜੇਪੀ ਦਾ ਕੋਈ ਮੀਟਿੰਗ ਕਰਦੇ ਆ ਤਾਂ ਤੁਸੀਂ ਪਹਿਲਾਂ ਹੀ ਉਹਨੂੰ ਇਜਾਜ਼ਤ ਨਾ ਦਿਓ, ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਇੰਨੀਆਂ ਕੁ ਬੇਨਤੀਆਂ ਕਰਦਾ, ਧੰਨਵਾਦੀ ਹਾਂ।